ਮਾਹੌਲ ਉਸ ਵੇਲੇ ਖਿੱਚੋਤਾਣ ਵਾਲਾ ਹੋ ਗਿਆ ਜਦੋਂ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਗੁਰਦਾਸਪੁਰ ਜ਼ਿਲ੍ਹੇ ਦੇ ਕਸਬਾ ਫਤਿਹਗੜ੍ਹ ਚੂੜੀਆਂ ਵਿੱਚ ਭਾਜਪਾ ਉਮੀਦਵਾਰ ਦਿਨੇਸ਼ ਸਿੰਘ ਬੱਬੂ ਦੀ ਚੋਣ ਮੀਟਿੰਗ ਦੇ ਵਿੱਚ ਜਾਣ ਦੀ ਕੋਸ਼ਿਸ਼ ਕੀਤੀ। ਕਿਸਾਨ ਆਗੂ ਅਤੇ ਵਰਕਰ ਇਹ ਰੋਕਾਂ ਤੋੜ ਕੇ ਮੀਟਿੰਗ ਵਾਲੀ ਥਾਂ ਤੇ ਪਹੁੰਚ ਗਏ। ਕਿਸਾਨ ਆਗੂਆਂ ਨੇ ਦੋਸ਼ ਲਗਾਇਆ ਕਿ ਪੁਲਿਸ ਨੇ ਉਹਨਾਂ ਉੱਤੇ ਹਲਕਾ ਲਾਠੀਚਾਰਜ ਵੀ ਕੀਤਾ, ਜਦ ਕਿ ਉਹ ਅਮਨਪੂਰਵਕ ਢੰਗ ਨਾਲ ਭਾਜਪਾ ਉਮੀਦਵਾਰ ਤੋਂ ਸਵਾਲ ਪੁੱਛਣਾ ਚਾਹੁੰਦੇ ਸਨ। ਜਦੋਂ ਚੋਣ ਮੀਟਿੰਗ ਖਤਮ ਹੋਈ ਤਾਂ ਕਿਸਾਨ ਆਗੂਆਂ ਨੇ ਦਿਨੇਸ਼ ਸਿੰਘ ਬੱਬੂ ਨੂੰ ਘੇਰ ਕੇ ਸਵਾਲ ਪੁੱਛੇ ਅਤੇ ਕਿਸਾਨ ਮਸਲਿਆਂ ਦੇ ਹੱਲ ਬਾਰੇ ਜਾਣਕਾਰੀ ਲਈ। ਦਿਨੇਸ਼ ਸਿੰਘ ਬੱਬੂ ਨੇ ਇਸ ਮੌਕੇ ਕਿਹਾ ਕਿ ਉਹ ਤੁਹਾਡੇ ਵਿੱਚੋਂ ਹੀ ਹਨ ਅਤੇ ਚੋਣਾਂ ਤੋਂ ਬਾਅਦ ਮਿਲ ਬੈਠ ਕੇ ਮਸਲੇ ਹੱਲ ਕੀਤੇ ਜਾਣਗੇ।
ਕਿ ਤੁਹਾਡੀ ਪਾਰਟੀ BJP ਵੱਲੋਂ ਲਖੀਮਪੁਰ ਖੀਰੀ 'ਚ ਚਾਰ ਕਿਸਾਨ ਸ਼ਹੀਦ ਕਰਨੇ, ਇੱਕ ਪੱਤਰਕਾਰ ਸ਼ਹੀਦ ਕਰਨਾ ਔਰ ਦਿੱਲੀ ਦੇ ਵਿੱਚ ਨਵਨੀਤ ਨੂੰ ਸ਼ਹੀਦ ਕਰਨਾ ਔਰ ਸ਼ੁਭਕਰਨ ਨੂੰ ਹੁਣ ਸ਼ਹੀਦ ਕਰਨਾ, ਇਹ ਜਾਇਜ਼ ਆ ਤੁਹਾਡੀ ਪਾਰਟੀ ਵੱਲੋਂ ਇਹ ਕੰਮ ਕਰਨੇ ਔਰ ਉੱਥੇ ਅਹ, ਰੋਕਣੇ ਰਸਤੇ, ਇਹ ਜਾਇਜ਼ ਆ ਕਿ ਨਹੀਂ? ਇਹਦਾ ਜਵਾਬ ਦੇ ਦਿਓ ਬਸ। ਇੱਕ ਮਿੰਟ, ਜਵਾਬ ਲੈ ਲਓ। ਪਲੀਜ਼ ਆ ਦਿਓ ਸਾਨੂੰ, ਲਾਓ ਜਵਾਬ। ਜਵਾਬ ਲੈ ਲੈਂਦੇ ਯਾਰ, ਇੱਕ ਮਿੰਟ।
ਜਵਾਬ ਜਵਾਬ ਲੈ ਲੈਣ।
ਬੁਲਾ ਦਿੰਦੇ ਸਰਦਾਰ ਜੀ।
ਬਹੁਤ ਹੀ ਸਤਿਕਾਰਯੋਗ ਸਾਡੇ ਵੀਰ, ਸਾਡੇ ਸਾਥੀ, ਪਹਿਲੀ ਗੱਲ ਤੇ ਤੁਹਾਡਾ ਇੱਥੇ ਆਏ ਤੇ ਜੀ ਆਇਆਂ ਨੂੰ। ਹਰ ਪਾਰਟੀ ਦਾ ਆਪਣਾ ਪ੍ਰੋਗਰਾਮ ਹੈ, ਵੋਟਾਂ ਪੈਣੀਆਂ, ਵੋਟਾਂ ਮੰਗਣੀਆਂ, ਤੁਸੀਂ ਤੁਹਾਡਾ ਵੀ ਹੱਕ ਹੈ। ਜਿਹੜੇ ਸਵਾਲ ਤੁਸੀਂ ਕਰਦੇ ਹੋ, ਉਹਦਾ ਜਵਾਬ ਅਸੀਂ ਦੇਣਾ। ਮੇਰੇ ਲਾਡੀ ਨੇ ਗੱਲ ਕੀਤੀ ਲਖੀਮਪੁਰ ਖੀਰੀ ਵਾਲੀ ਜਾਂ ਜਿਹੜੇ ਵੀ ਸ਼ਹੀਦ ਹੋਏ ਨੇ। ਪਹਿਲੀ ਗੱਲ ਤਾਂ ਜਿਹੜਾ ਜਦੋਂ ਇਸ ਕਿਸਮ ਦਾ ਕੋਈ ਭਾਣਾ ਵਾਪਰਦਾ ਹੈ ਤਾਂ ਉਹ ਕਚਹਿਰੀਆਂ ਦਾ ਹੱਲ ਹੋ ਜਾਂਦਾ, ਉਹਦੇ ਵਿੱਚ ਨਾ ਕਿ ਪਾਰਟੀ ਨੇ ਕਰਨਾ। ਸਾਨੂੰ ਵੀ ਓਨਾ ਦੁੱਖ ਹੈ, ਅਸੀਂ ਵੀ ਤੁਹਾਡੇ ਨਾਲ ਖੜੇ ਹਾਂ। ਜਿੱਥੇ ਕੋਈ ਧੱਕਾ ਹੁੰਦਾ ਹੈ, ਜਿੱਥੇ ਲੋਕਾਂ ਦਾ ਰੋਸ ਹੈ, ਮੈਂ ਤੁਹਾਡਾ ਤੁਹਾਡੇ ਨਾਲ ਮੈਂ ਉਸ ਚੀਜ਼ ਤੇ ਸਹਿਮਤ ਹਾਂ। ਨੰਬਰ ਦੋ ਭਾਜੀ, ਜਿਹੜੀ ਗੱਲ ਜਿਹੜੀ ਗੱਲ ਆਪਾਂ ਜਿਹੜੀ ਗੱਲ ਮਨਾਣੀ ਹੈ ਜਾਂ ਜਿਹੜੀ ਗੱਲ ਆਪਾਂ ਨੂੰ ਇਹ ਹੈ ਵੀ ਜਿਹੜੇ ਤਿੰਨ ਕਾਨੂੰਨ ਵਾਪਸ ਹੋਏ, ਉਸ ਤੋਂ ਬਾਅਦ ਗਰੰਟੀ ਉਹਨਾਂ ਦੀ ਸੀ ਵੀ ਅਸੀਂ ਇਹਨਾਂ ਤੇ ਐਮਐਸਪੀ ਲਾਂਗੇ।
ਬਿਲਕੁਲ।
ਉਹ ਗੱਲ ਉੱਥੇ ਦੀ ਉੱਥੇ ਰੁਕੀ ਰਹਿ ਗਈ। ਤੁਹਾਡਾ ਇਹ ਹੀ ਹੈ ਵੀ ਉਹ ਇੰਪਲੀਮੈਂਟ ਕਿਉਂ ਨਹੀਂ ਹੋਈ, ਉਹ ਰਿਟਨ ਸਪਿਰਿਟਸ ਕਿਉਂ ਨਹੀਂ ਆਈ?
ਹੋਣੀ ਚਾਹੀਦੀ।
ਤੇ ਬਿਲਕੁਲ, ਇੱਕ ਸੈਕਿੰਡ ਭਾਈ ਸਾਹਿਬ, ਬਿਲਕੁਲ ਤੁਹਾਡੀ ਗੱਲ ਤੁਹਾਡੀ ਗੱਲ ਨਾਲ ਅਸੀਂ ਸਹਿਮਤ ਹਾਂ। ਸਰਕਾਰ ਜੋ ਵੀ ਕਹੇ, ਉਹ ਹਾਈ ਸਪਿਰਿਟ ਦੇ ਵਿੱਚ ਇੰਪਲੀਮੈਂਟ ਹੋਣੀ ਚਾਹੀਦੀ ਹੈ। ਜਿਹੜੀ ਚੀਜ਼ ਆਪਣਾ ਰੋਸ ਪ੍ਰਗਟ ਕਰਨ ਲਈ ਦਿੱਲੀ ਜਾਣ ਦੀ ਸੀ, ਬਦਕਿਸਮਤੀ ਦੀ ਗੱਲ ਹੈ, ਸਰਕਾਰਾਂ ਦਾ ਰੋਲ, ਪੁਲਿਸ ਨੇ ਆਪਣਾ ਰੋਲ ਅਦਾ ਕਰਨਾ, ਪਰ ਉਹਦੇ ਵਿੱਚ ਨੁਕਸਾਨ ਅਲਟੀਮੇਟਲੀ ਕਿਹਦਾ ਹੋਇਆ? ਸਾਡਾ ਹੋਇਆ, ਪੰਜਾਬੀਆਂ ਦਾ ਹੋਇਆ। ਤੇ ਦੁੱਖ ਬੜਾ ਹੈ, ਪਰ ਕਈ ਵਾਰ ਕੀ ਹੁੰਦਾ ਵੀ ਅਹ, ਕੁਝ ਮਸਲੇ ਜਿਹੜੇ ਨੇ, ਉਹ ਮਸਲੇ ਹਮੇਸ਼ਾ ਮੇਜ਼ ਤੇ ਬਹਿ ਕੇ ਤੁਹਾਡੇ ਵਰਗੇ ਜਿਹੜੇ ਯੂਨੀਅਨਿਸਟ ਲੀਡਰਸ ਨੇ, ਉਹਨਾਂ ਦਾ ਪੋਲੀਟੀਕਲ ਪਾਰਟੀ ਦੇ ਲੀਡਰਸ਼ਿਪ ਨਾਲ ਬੈਠ ਕੇ ਕੰਮ ਖਤਮ ਹੁੰਦਾ ਹੈ। ਅਸੀਂ ਤੁਹਾਨੂੰ ਯਕੀਨ ਦਿਵਾਉਂਦੇ ਹਾਂ, ਵੇਖੋ, ਇਹ ਇਲੈਕਸ਼ਨ ਤਾਂ ਓਵਰ ਹੋ ਜਾਣੀ ਹੋਰ ਮਹੀਨੇ ਨੂੰ, ਇਹ ਤੋਂ ਬਾਅਦ ਅੱਗੇ ਵੀ ਇਲੈਕਸ਼ਨਾਂ ਆਉਣੀਆਂ। ਸਾਨੂੰ ਇਸ ਚੀਜ਼ ਦਾ ਨਿਬੇੜਾ ਕਰਨਾ ਹੀ ਪੈਣਾ ਤੇ ਜਿਹੜਾ ਹੋਣਾ ਹੈ, ਅਸੀਂ ਚਾਹੁੰਦੇ ਹਾਂ ਵੀ ਪੰਜਾਬ ਦੀ ਜਿੰਨੀ ਕਿਸਾਨੀ ਯੂਨੀਅਨਸ ਦੇ ਲੀਡਰਸ਼ਿਪ ਹੈ, ਸਾਰੇ ਸਿਆਣੇ ਹੈ। ਆਪਾਂ ਆਪਾਂ ਇਹ ਗੱਲ ਭੁੱਲ ਜਾਈਏ ਵੀ ਆਪਾਂ ਕਿਹੜੀ ਪਾਰਟੀ ਦੇ ਹੈ, ਤੇ ਆਪਾਂ ਇੱਕ ਹੀ ਹਾਂ ਨਾ। ਤੇ ਆਪਾਂ ਇੱਕ ਦੂਜੇ ਨਾਲ ਮਿਲ ਕੇ ਜਿਹੜੀ ਚੀਜ਼ ਤੁਹਾਡੀ ਜਾਇਜ਼ ਹੈ, ਉਹ ਤੇ ਅਸੀਂ ਵੀ ਤੁਹਾਡੇ ਨਾਲ ਖੜੀਏ ਵੀ ਜੀ ਆਹ ਚੀਜ਼ ਜਾਇਜ਼ ਹੈ ਤਾਂ ਆਪਾਂ ਇਹਦਾ ਹੱਲ ਕੱਢੀਏ ਤੇ ਹਰ ਚੀਜ਼ ਦਾ ਹੱਲ ਨਿਕਲੂਗਾ, ਇਹ ਤੁਹਾਨੂੰ ਯਕੀਨ ਦਿਵਾਉਂਦੇ ਆ। ਜਿਹੜੀ ਇਹ ਨਹੀਂ ਇਲੈਕਸ਼ਨ, ਇਹ ਇਲੈਕਸ਼ਨ ਤੋਂ ਬਾਅਦ ਆਪਾਂ ਇੱਕ ਦੂਜੇ ਨਾਲ ਮਿਲਣਾ ਨਹੀਂ, ਆਪਾਂ ਸਤਿਕਾਰ ਨਾਲ ਇੱਕ ਦੂਜੇ ਨਾਲ ਮੁਲਾਕਾਤ ਕਰਨੀ। ਸੋ ਮੇਰੀ ਮੇਰੀ ਗੁਜ਼ਾਰਿਸ਼ ਇਹੀ ਹੈ ਵੀ ਆਪਾਂ ਸਾਰੇ ਭਰਾ, ਤੁਹਾਡਾ ਤੁਹਾਡਾ ਇੱਥੇ ਆਇਆ ਤੇ ਜੀ ਆਇਆਂ ਨੂੰ, ਤੁਹਾਡਾ ਹੱਕ ਬਣਦਾ, ਤੁਹਾਡਾ ਰਾਈਟ ਹੈ।
ਕੀ ਜੀ ਸ਼ੁਭਕਰਨ ਨੂੰ? ਇੱਕ ਮਿੰਟ ਭੈਣ ਜੀ।
ਅਸੀਂ ਤੁਹਾਨੂੰ ਜਵਾਬ ਦੇ ਵੀ ਆਏ ਹਾਂ, ਜਿੱਥੇ ਅਸੀਂ ਵੋਟਾਂ ਲੈਣੀਆਂ, ਸਾਰੀ ਪਾਰਟੀ ਵਾਲਿਆਂ ਲੈਣੀਆਂ, ਸਾਰਿਆਂ ਕੋਲ ਇੱਕ ਵਾਰ ਜਵਾਬ ਪੁੱਛੋ, ਸਾਰੇ ਗੋਲ ਮੋਲ ਦੀਆਂ ਗੱਲਾਂ ਕਰਦੇ ਹੁੰਦੇ।
ਜਨਾਬ, ਕੀ ਸ਼ੁਭਕਰਨ ਨੂੰ ਗੋਲੀ ਮਾਰਨੀ ਜਾਇਜ਼ ਸੀਗੀ ਜੀ?
ਤੇ ਇੱਕ ਮਿੰਟ ਛੋਟੇ ਵੀਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਉਹਦੇ ਤੇ ਤੁਸੀਂ ਕੀ ਤੁਹਾਡਾ ਕੀ ਹੈ ਜੀ?
ਦੇਖੋ, ਮੈਂ ਜਿਹੜੀ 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 ਚੀਜ਼ ਨਾ ਮੇਰੇ ਹੱਕ 'ਚ ਹੈ, ਨਾ ਸਾਡੇ ਕਹਿਣ ਤੇ ਕਿਸੇ ਨੇ ਕੋਈ ਫਾਇਰਿੰਗ ਕੀਤੀ ਨਾ ਕੀਤਾ, ਇਹ ਤੇ ਸਰਕਾਰ ਤੇ ਪੁਲਿਸ ਦਾ ਕੰਮ ਹੈ।
ਉਹਦਾ ਜਵਾਬ ਦਿਓ ਜੀ ਸਾਨੂੰ। ਸਰਦਾਰ ਜੀ, ਇੱਕ ਮਿੰਟ ਭੈਣ ਜੀ,
ਉਹਦੇ ਵਿੱਚ ਵੇਖੋ, ਜਦੋਂ
ਯਾਰ ਹੁਣ ਏਦਾਂ ਨਾ ਫਿਰ ਕਰੀ ਜਾਈਏ, ਬੜਾ ਨਾ
ਚੁੱਪ ਕਰੋ।
ਆਪਾਂ ਇੱਕ ਦੂਜੇ ਗੱਲਾਂ, ਜਿਹੜੀ ਗੱਲ ਜਿਹੜੀ ਗੱਲ ਦਾ ਵੇਖੋ ਆਪਸ ਦੇ ਵਿੱਚ ਜਿਹੜਾ ਕਾਨੂੰਨੀ ਚੀਜ਼ ਆ, ਉਹਦੇ ਵਿੱਚ ਮੈਂ ਨਹੀਂ ਜਵਾਬ ਦੇ ਸਕਦਾ।
ਆਹੋ, ਜਵਾਬ ਤਾਂ ਸਾਨੂੰ ਲੈਣ ਦਿਓ ਜੀ। ਜਨਾਬ, ਗੋਲੀ ਮਾਰਨ ਦਾ ਆਰਡਰ ਕਿਹਨੇ ਦਿੱਤਾ ਜੀ ਉਹ?
ਪਰ ਇੱਕ ਮਿੰਟ, ਗੱਲ ਇਹ ਹੈ ਵੀ ਆਪਾਂ ਇਸ ਇਲੈਕਸ਼ਨ ਤੋਂ ਬਾਅਦ ਤੁਸੀਂ ਵੋਟਾਂ ਜਿੱਥੇ ਜਿੱਥੇ ਕਿਸੇ ਦਾ ਮਨ ਹੈ, ਹੱਕ ਬੰਦੇ ਜੇ ਉਸ ਤਰੀਕੇ ਹੀ ਕਰਨਾ।
ਇੱਕ ਮਿੰਟ ਭੈਣ ਜੀ, ਇੱਕ ਮਿੰਟ। ਕੋਈ ਨਹੀਂ, ਇਹ ਵੈਲਿਡ ਨਹੀਂਗਾ ਭੈਣ ਜੀ।
ਮੈਂ ਮਾਰੀ ਨਾ ਕਿਸੇ ਨੇ ਮਾਰੀ।
ਪਰ ਇਸ ਤੋਂ ਬਾਅਦ ਇੱਕ ਸੈਕਿੰਡ,
ਕਿਸੇ ਨੂੰ ਪਤਾ ਹੈ? ਤੁਹਾਨੂੰ ਪਤਾ ਹੈ? ਨਹੀਂ ਨਾ, ਪਲੀਜ਼ ਵੈਲ
ਇੱਕ ਸੈਕਿੰਡ, ਇੱਕ ਸੈਕਿੰਡ ਭਾਈ ਸਾਹਿਬ, ਉਹ ਆਪਾਂ ਸਾਰੇ ਭਰਾ ਆ, ਆਪਾਂ ਤਲਖੀ ਵਾਲੀ ਗੱਲ ਕਿਉਂ ਕਰਨੀ?
ਅਵਤਾਰ ਕਿੱਥੇ ਆ?
ਉਹ ਨਹੀਂ ਨਹੀਂ, ਬਾਜਵਾ ਜੀ, ਤਲਖੀ ਕੋਈ ਨਹੀਂ ਇਹਦੇ ਚ।
ਆਪਾਂ ਸਾਰੇ ਇੱਕ ਦੂਜੇ ਦੇ ਮੱਥੇ ਲੱਗਣਾ, ਤਲਖੀ ਵਾਲੀ ਗੱਲ
ਇਹ ਤਾਂ ਜਵਾਬ ਆ ਇੱਕ ਸਵਾਲ ਹੈ ਜੀ ਇੱਕ।
ਸੁਣੋ, ਸੁਣੋ, ਸੁਣੋ।
ਇੱਕ
ਜਿਹੜਾ ਜਿਹੜਾ ਪੋਲੀਟੀਕਲ ਬੰਦਾ ਹੈ ਨਾ, ਉਹਨੇ ਲੋਕਾਂ 'ਚ ਹੀ ਰਹਿਣਾ। ਆਪਾਂ ਤੁਹਾਡੇ ਜਵਾਬਾਂ ਤੋਂ ਭੱਜ ਕੇ ਜਾਨ ਨਹੀਂ ਬਚਾ ਸਕਦੇ।
ਚਲੋ ਬਾਜਵਾ ਜੀ,
ਬਾਜਵਾ ਜੀ,
ਤੋ ਸਾਡਾ ਇੱਕੋ ਹੀ ਧਰਨਾ ਹੈ ਵੀ ਅਸੀਂ ਜਿੱਥੇ ਗੱਲ ਹੋਏਗੀ ਕਿਸਾਨੀ ਦੇ ਹੱਕ ਦੀ, ਤੁਹਾਡੇ ਨਾਲ ਕਰਾਂਗੇ। ਸਾਨੂੰ ਇਸ ਗੱਲ ਤੇ ਯਕੀਨ ਹੋਣਾ ਚਾਹੀਦਾ।
ਬਾਜਵਾ ਜੀ, ਇੱਕ ਇੱਕ ਗੱਲ ਜਿੱਦਾਂ ਉਹਦਾ
ਉਹ ਤੁਹਾਡੀ ਮੰਨ ਗਏ ਨੇ
ਇੱਕ ਇੱਕ
ਜਵਾਬ ਦਿਓ।
ਤੇ ਹੁਣ ਨਵਰੀਤ ਔਰ ਜਿਹੜੇ ਉਹ ਫੜੇ ਆ,
ਇੱਕ ਸੁਣ ਲਓ।
ਬਾਜਵਾ ਜੀ,
ਉਹਨਾਂ ਦੇ ਹੱਕ ਦੀ ਆਵਾਜ਼ ਤੇ ਚੁਕਾ ਦਿਓ। ਜਿਹੜੇ ਹੁਣ ਫੜ ਕੇ ਅੰਦਰ ਕੀਤੇ ਇਹਨਾਂ ਦੇ ਤੁਸੀਂ ਨਵਰੀਤ ਤੇ ਉਹ ਹਰਿਆਣੇ ਦੇ
ਕਿਹੜੇ?
ਲਖੀਮਪੁਰ ਖੀਰੀ ਵਾਲੇ।
ਜਿਹੜੇ ਅੰਦਰ ਕੀਤੇ, ਉਹਨਾਂ ਦੇ ਹੱਕ ਦੀ ਆਵਾਜ਼ ਚੁੱਕ ਦਿਓ।
ਅੱਛਾ, ਜਿਹੜੇ ਇਸ ਅੰਦੋਲਨ ਦੇ ਤਹਿਤ।
ਚਲੋ ਜੋ ਹੋ ਗਿਆ ਉਹ ਨਹੀਂ ਤੁਸੀਂ ਕਰ ਸਕਦੇ।
ਚਲੋ, ਜਿਹੜੀ ਤੁਹਾਡੀ ਗੱਲ ਹੈ, ਜਿਹੜੀ ਤੁਹਾਡੀ ਗੱਲ ਹੈ, ਉਹ ਤੁਹਾਡੀ ਗੱਲ ਬਿਲਕੁਲ ਜਾਇਜ਼ ਹੈ, ਉਸ ਦੀ ਅਸੀਂ ਗੱਲ
ਅਵਤਾਰ ਕਿੱਥੇ ਆ? ਅਵਤਾਰ ਆ ਦੋ।
ਨਹੀਂ ਜੀ, ਉਹ ਸ਼ੁਭ ਕਰ ਜਿਹੜਾ ਜਿਹੜਾ ਜਨਾਬ ਸ਼ੁਭਕਰਨ ਸ਼ਹੀਦ ਕੀਤਾ ਵਾ ਨਾ ਜੀ, ਸਵਾਲਾਂ ਦੇ ਜਵਾਬ ਤਾਂ ਦਿਓ ਜੀ, ਇਹਦਾ ਜਵਾਬ ਤਾਂ ਦਿਓ, ਜਵਾਬ ਦਿਓ ਜੀ।
ਕਰਾਂ, ਡੈਫੀਨੇਟਲੀ ਕਰਾਂਗੇ, ਤੁਹਾਡਾ ਵਾਅਦਾ। ਚਲੋ, ਧੰਨਵਾਦ ਤੁਹਾਡਾ।
ਜਿਹੜਾ ਸ਼ੁਭਕਰਨ ਸ਼ਹੀਦ ਕੀਤਾ ਉਹਦਾ ਕੀ ਜਵਾਬ ਹੈ ਜੀ? ਉਹਦੇ ਤੇ ਕੀ ਜਨਾਬ, ਇਹ ਜਵਾਬ ਤਾਂ ਦਿਓ ਜੀ।
ਸ਼ੁਭਕਰਨ ਨੂੰ ਇਨਸਾਫ ਕਦੋਂ ਦਿਓਗੇ ਜੀ?
ਕ੍ਰਾਂਤੀਕਾਰੀ ਡਾਕਟਰ ਦਰਸ਼ਨਪਾਲ, ਜ਼ਿਲ੍ਹਾ ਪ੍ਰਧਾਨ।
ਬਣੇ ਆ, ਦੇਸ਼ ਵਿਰੋਧੀ ਆ, ਮੁਲਾਜ਼ਮ ਵਿਰੋਧੀ ਆ, ਮਜ਼ਦੂਰ ਵਿਰੋਧੀ ਆ, ਉਹਦੇ ਲਈ ਮੋਰਚਾ ਲੱਗਾ ਸੀ ਜਿਹਦੇ ਵਿੱਚ ਸੱਤ ਸੌ ਬੰਦਾ ਸਾਡਾ ਸ਼ਹੀਦ ਹੋਇਆ। ਸੱਤ ਸੌ ਸੈਂਤੀ ਵੱਖ-ਵੱਖ ਸਟੇਟਾਂ 'ਚ ਜਿਹੜੇ ਬੰਦੇ ਸ਼ਹੀਦ ਹੋ ਗਏ ਆ, ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਵੀ ਦਿੱਤੀਆਂ ਜਾਣਗੀਆਂ ਤੇ ਜਿਹੜੇ ਕਿਸਾਨਾਂ ਦੇ ਉੱਪਰ ਕੇਸ ਬਣੇ ਉਹ ਸਾਰੇ ਵਾਪਸ ਲਏ ਜਾਣਗੇ। ਬਾਜਵਾ ਜੀ, ਅੱਜ ਤੱਕ ਵੀ ਉਹ ਕੇਸ ਪੈਂਡਿੰਗ ਪਏ ਆ, ਵਾਪਸ ਨਹੀਂ ਲਏ। ਸਾਡੀ ਬੇਨਤੀ ਆ, ਤੁਸੀਂ ਉਸ ਅਦਾਰੇ ਦੇ ਮੈਂਬਰ ਬਣਨਾ ਵਾ ਜਿੱਥੇ ਦੇਸ਼ ਤੇ ਲੋਕਾਂ ਦੀ ਕਿਸਮਤ ਦੇ ਫੈਸਲੇ ਹੋਣੇ ਆ, ਦੇਸ਼ ਤੇ ਲੋਕਾਂ ਦੀ ਕਿਸਮਤ ਦੇ ਫੈਸਲੇ ਹੋਣੇ ਆ ਕਿ ਦੇਸ਼ ਦੇ ਕਿਸਾਨ ਨੂੰ ਕੀ ਚਾਹੀਦਾ, ਮਜ਼ਦੂਰ ਨੂੰ ਕੀ ਚਾਹੀਦਾ, ਦੁਕਾਨਦਾਰ ਨੂੰ ਕੀ ਚਾਹੀਦਾ, ਮੁਲਾਜ਼ਮ ਨੂੰ ਕੀ ਚਾਹੀਦਾ, ਉੱਥੇ ਇਹ ਸਾਰੇ ਫੈਸਲੇ ਹੋਣੇ ਆ। ਇਸ ਕਰਕੇ ਸਾਡੀ ਤੁਹਾਨੂੰ ਨਿਮਰਤਾ ਸਹਿਤ ਬੇਨਤੀ ਆ, ਤੁਸੀਂ ਜਾਓ ਤੇ ਲੋਕਾਂ ਦੇ ਹੱਕ ਦੀ ਗੱਲ ਕਰੋ। ਅਗਲੀ ਗੱਲ ਇੱਕੋ ਗੱਲ ਕਰਕੇ ਬਾਕੀ ਮੇਰੇ ਸਾਥੀ ਕਰਨਗੇ। ਹਿੰਦੁਸਤਾਨ ਦੇ ਅਡਾਨੀਆਂ ਅੰਬਾਨੀਆਂ ਦੇ ਅਰਬਾਂ ਤੇ ਖਰਬਾਂ ਰੁਪਈਏ ਮੋਦੀ ਨੇ ਮਾਫ ਕਰਤੇ। ਮੋਦੀ ਦਾ ਨਾਰਾ ਸੀ ਸਭ ਦਾ ਸਾਥ ਸਭ ਦਾ ਵਿਕਾਸ। ਅਸੀਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਵੀ ਵਿਕਾਸ ਹਿੰਦੁਸਤਾਨ ਦੇ ਅਡਾਨੀਆਂ ਤੇ ਅੰਬਾਨੀਆਂ ਦਾ ਹੋ ਗਿਆ। ਹਿੰਦੁਸਤਾਨ ਦੀ ਮਤਲਬ ਇੱਕ ਪਰਸੈਂਟ ਆਬਾਦੀ ਕੋਲੋਂ ਬਾਜਵਾ ਜੀ ਚਾਲੀ ਪਰਸੈਂਟ ਹਿੰਦੁਸਤਾਨ ਦਾ ਸਰਮਾਇਆ ਉਹਨਾਂ ਦੇ ਕੋਲ ਹੈ, ਚਾਲੀ ਪਰਸੈਂਟ ਅਡਾਨੀਆਂ ਅੰਬਾਨੀਆਂ ਦੇ ਕੋਲ। ਇਹ ਜਿਹੜਾ ਆਰਥਿਕ ਮੰਦਵਾੜਾ ਵਾ, ਇਸ ਕਰਕੇ ਅਸੀਂ ਇੱਕ ਪਰਸੈਂਟ ਲੋਕਾਂ ਕੋਲ ਦੇਸ਼ ਦਾ ਚਾਲੀ ਪਰਸੈਂਟ ਸਰਮਾਇਆ ਵਾ ਅਡਾਨੀਆਂ ਅੰਬਾਨੀਆਂ ਕੋਲ। ਜੇ ਅਸੀਂ ਇਹ ਗੱਲ ਕਹਿੰਦੇ ਆ ਉਹਨਾਂ ਦਾ ਅਰਬਾਂ ਤੇ ਖਰਬਾਂ ਰੁਪਈਆ ਤੁਸੀਂ ਮਾਫ ਕਰ ਦਿੱਤਾ। ਕਿਸਾਨ ਦੇਸ਼ ਦਾ ਜਿਹੜਾ ਅੰਨਦਾਤਾ ਵਾ, ਮੋਦੀ ਵੀ ਕਿਸਾਨ ਦਾ ਪੈਦਾ ਕੀਤਾ ਹੋਇਆ ਖਾਂਦਾ ਸਵੇਰੇ ਉੱਠ ਕੇ, ਤੁਸੀਂ ਵੀ ਬਾਜਵਾ ਜੀ ਖਾਂਦੇ ਹੋ, ਬੱਬੂ ਜੀ ਤੁਸੀਂ ਵੀ ਖਾਂਦੇ ਹੋ, ਪਰ ਜਿਹੜਾ ਕਿਸਾਨ ਅੱਜ ਦੇਸ਼ ਦਾ ਅੰਨਦਾਤਾ ਹੋਵੇ ਉਹ ਸੜਕਾਂ ਤੇ ਰੁਲਦਾ ਫਿਰੇ, ਉਹਨੂੰ ਕੋਈ ਪੁੱਛੇ ਨਾ। ਦਿੱਲੀ ਸਾਡਾ ਨਹੀਂ, ਅਸੀਂ ਦੇਸ਼ ਦੇ ਵਸਨੀਕ ਹੈ, ਸਾਨੂੰ ਦਿੱਲੀ ਜਾਣ ਦੀ ਆਗਿਆ ਨਾ ਹੋਵੇ, ਇਹ ਤੋਂ ਵੱਡਾ ਸਾਡੇ ਨਾਲ ਕੋਈ ਬੇਇਨਸਾਫੀ ਨਹੀਂ ਹੋ ਸਕਦੀ। ਇਸ ਕਰਕੇ ਮੈਂ ਬੇਨਤੀ ਕਰਨੀ ਚਾਹੁੰਦਾ, ਇੱਕ ਮਿੰਟ ਪਲੀਜ਼, ਲਾਡੀ।
ਪਰਿਵਾਰ ਤੋਂ ਹੈ ਔਰ ਆਪਾਂ ਤੁਹਾਡੇ ਨਾਲ ਹੈ।
ਧੱਕੇ ਨਾ ਮਾਰੋ, ਧੱਕੇ ਨਾ ਮਾਰੋ।
ਸਾਡਾ ਵੀ ਰਾਈਟ ਹੈ ਕਿ ਚੁਣਾਵ ਲੜਨ ਦਾ। ਤੁਸੀਂ ਜਿਹੜੇ ਜਿਹੜੇ ਤੁਹਾਡੀ ਮੰਗਾਂ ਦੱਸੋ, ਆਪਾਂ ਪੂਰਾ ਸਾਥ ਤੁਹਾਡਾ ਦਿਆਂਗੇ, ਪੂਰਾ ਤੁਹਾਡਾ ਸਾਥ ਦਿਆਂਗੇ। ਜਿੱਥੇ ਤੁਸੀਂ ਕਹੋਗੇ ਤੁਹਾਡੀ ਆਵਾਜ਼ ਵੀ ਚੁੱਕਾਂਗੇ ਔਰ ਕੁਝ ਮੰਗਾਂ ਤੁਹਾਡੀਆਂ ਅਸੀਂ ਮੰਨਣ ਨੂੰ ਤਿਆਰ ਹੈ, ਜੇ ਕੋਈ ਕਮੀ ਪੇਸ਼ੀ ਵੀ ਹੈ ਤੇ ਉਹ ਵੀ ਆਪਾਂ ਪੂਰੀ ਕਰਾਂਗੇ।
ਆਪਣਾ ਦਿਨੇਸ਼ ਬੱਬੂ ਜੀ, ਪਹਿਲੀ ਗੱਲ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਬੇਨਤੀ ਆ ਕਿ ਅਸੀਂ ਇੱਥੇ
ਉਹ ਅੱਗੇ ਨਾ ਨਾ ਆਵੋ ਤੁਸੀਂ।
ਭਾ- ਭਾਜੀ, ਇੱਕ ਮਿੰਟ ਸਾਨੂੰ ਕਰ ਲੈਣ। ਭਾਰਤ ਦੇ ਵਿੱਚ ਲੋਕ ਰਾਜ ਆ, ਇੱਥੇ ਲੋਕਾਂ ਨੂੰ ਆਪਣੀ ਗੱਲ ਰੱਖਣ ਦਾ ਅਧਿਕਾਰ ਆ। ਬਿਲਕੁਲ। ਆ ਸਾਰੇ ਤੁਹਾਡੇ ਵੋਟਰ ਹੀ ਆਏ ਆ ਵੀ ਤੁਸੀਂ ਵੋਟ ਲੈਣ ਆਏ ਹੋ, ਪਰ ਇਹ ਜਿਹੜੀ ਵੋਟ ਆ, ਇਹਦਾ ਵੀ ਤਾਂ ਕੋਈ ਮਤਲਬ ਮੰਗਾਂ ਮਸਲੇ ਆ, ਉਹ ਤੁਹਾਨੂੰ ਦੱਸਣ ਆਏ ਆ। ਪਰ ਅੱਜ ਇਹਨਾਂ ਦੀ ਜਿਹੜੀ ਦੁਰਦਸ਼ਾ ਪ੍ਰਸ਼ਾਸਨ ਨੇ ਕੀਤੀ ਆ, ਇਹ ਅਸੀਂ ਮਤਲਬ ਮਹਿਸੂਸ ਕਰਦੇ ਆ ਵੀ ਮਾੜੀ ਗੱਲ ਆ
ਮੈਂ ਉਸ ਗੱਲ ਦੀ ਉਸ ਗੱਲ ਦੀ ਮੈਂ ਮਾਫੀ, ਕੋਈ ਜੇ ਕੋਈ ਇਦਾਂ ਦੀ ਗੱਲ ਹੋਈ ਹੈ, ਮੈਂ ਉਸ ਗੱਲ ਦੀ ਮਾਫੀ ਚਾਹੁੰਦਾ। ਬਾਕੀ ਆਪਾਂ ਤੁਹਾਡੇ ਨਾਲ ਆ।
ਵੀ ਸਾਡੇ ਬਜ਼ੁਰਗ ਜਿਹੜੇ ਆ, ਉਹਨਾਂ ਨੂੰ ਧੱਕੇ ਵੱਜੇ। ਹੁਣ ਅਸੀਂ ਇੱਥੇ ਬੈਠੇ ਆ, ਤੁਸੀਂ ਗੱਲ ਕਰ ਰਹੇ ਹੋ, ਅਸੀਂ ਕੀ ਮਤਲਬ ਸਾਡੇ ਕੋਲ ਵੇਖ ਲਓ ਕੁਝ ਵੀ ਨਹੀਂ ਹੈਗਾ ਇਸ ਵੇਲੇ ਵੀ। ਨਾਲੇ ਇਸ ਤਰੀਕੇ ਨਾਲ ਹੁੱਲੜਬਾਜ਼ੀ ਨਾਲ ਜਾਂ ਆਪਾਂ ਕੋਈ ਭੰਨ ਤੋੜ ਕਰਾਂਗੇ, ਉਹਦੇ ਨਾਲ ਕੋਈ ਮਸਲਾ ਹੱਲ ਨਹੀਂ ਹੋਣਾ। ਅਸੀਂ ਸਾਡਾ ਸਵਾਲ ਹੈ ਕਿ ਦਿੱਲੀ ਆਪਣੇ ਕਿਸਾਨ ਜਿਹੜੇ ਸੀ ਤੇਰਾਂ ਫਰਵਰੀ ਨੂੰ ਜਾ ਰਹੇ ਸੀ ਆਪਣੀ ਗੱਲ ਰੱਖਣ ਵਾਸਤੇ ਵੀ ਸਾਨੂੰ ਐਮਐਸਪੀ
ਉਹ ਯਾਰ ਚੁੱਪ ਕਰੋ।
ਐਮਐਸਪੀ ਖਰੀਦ ਗਰੰਟੀ ਕਾਨੂੰਨ ਜਿਹੜਾ ਦਿੱਤਾ ਜਾਵੇ। ਐਮਐਸਪੀ ਤਾਂ ਹੈ ਹੀ ਆ, ਪਰ ਉਹਦਾ ਖਰੀਦਣ ਦਾ ਜਿਹੜਾ ਉਹ ਗਰੰਟੀ ਕਾਨੂੰਨ ਬਣਾਇਆ ਜਾਵੇ ਤਾਂ ਕਿ ਸਾਡੀ ਘੱਟੋ ਘੱਟ ਫਸਲ ਜਿਹੜੀ ਹੈ, ਜਿਹੜਾ ਤੁਸੀਂ ਰੇਟ ਦੇ ਰਹੇ ਹੋ, ਉਹਦੇ ਅਨੁਸਾਰ ਵਿਕੇ। ਦੂਜੀ ਸੀ ਕਿ ਸ਼ੁਭਕਰਨ ਸਿੰਘ ਜਿਹੜਾ ਨੌਜਵਾਨ ਸਿੱਧੀਆਂ ਗੋਲੀਆਂ ਮਾਰ ਕੇ ਸਾਡਾ ਸ਼ਹੀਦ ਕਰ ਦਿੱਤਾ ਇੱਕੀ ਫਰਵਰੀ ਨੂੰ। ਦੱਸੋ, ਲੋਕ ਰਾਜ ਇਹ ਮਤਲਬ ਇਹ ਇਜਾਜ਼ਤ ਦਿੰਦਾ ਕਿ ਅਸੀਂ ਉਹ ਕਿਸਾਨ ਜਿਹੜਾ ਮਿਹਨਤ ਕਰਨ ਵਾਲਾ ਵੀ ਉਹਨੂੰ ਗੋਲੀਆਂ ਮਾਰ ਕੇ ਉਹਨੂੰ ਸ਼ਹੀਦ ਕੀਤਾ ਜਾਵੇ ਤੇ ਉਹਦੀ ਮੁੜ ਕੇ ਮਤਲਬ ਐਫ ਆਈ ਆਰ ਵੀ ਨਾ ਤੁਸੀਂ ਹੋਣ ਦਿਓ?
ਅੱਛੀ ਗੱਲ ਬਾਜਵਾ ਜੀ।
ਇਸ ਕਰਕੇ ਸਾਡੀ ਬੇਨਤੀ ਹੈ ਕਿ ਉਹ ਗੋਲੀਆਂ ਕੀ ਆਉਣ ਵਾਲੇ ਸਮੇਂ 'ਚ ਤੁਹਾਡੀ ਸਰਕਾਰ ਮਾਰੂਗੀ ਕਿਸਾਨਾਂ ਨੂੰ ਕਿ ਜਾਂ ਉਹਨਾਂ ਦੀ ਹਿਫਾਜ਼ਤ ਕਰੂਗੀ? ਤੀਜਾ ਸਵਾਲ ਸੀ ਕਿ ਐਮਐਸਪੀ ਦੀ ਗਰੰਟੀ ਕਾਨੂੰਨ ਜਿਹੜਾ ਸਰਕਾਰ ਮੰਨੀ ਸੀ ਦੋ ਹਜ਼ਾਰ ਇੱਕੀ ਦੇ ਵਿੱਚ, ਜਦੋਂ ਆਪਾਂ ਉੱਠੇ ਆ ਦਿੱਲੀ ਦੇ ਉੱਤੋਂ, ਮੋਦੀ ਸਾਹਿਬ ਨੇ ਮਤਲਬ ਖੇਤੀਬਾੜੀ ਮੰਤਰੀ ਸਾਹਿਬ ਨੇ ਲਿਖਤੀ ਸਾਨੂੰ ਦਿੱਤੀ ਹੋਈ ਆ ਸ਼ੇਰ ਵਾਲੀ ਚਿੱਠੀ ਵੀ ਇਹ ਤੁਹਾਡੀਆਂ ਜਿਹੜੀਆਂ ਆਪਾਂ ਮੰਗਾਂ ਜਿਹੜੀਆਂ ਇਹ ਜ਼ਰੂਰ ਲਾਗੂ ਕਰਾਂਗੇ, ਪਰ ਅਜੇ ਤੱਕ ਉਹ ਖਰੀਦ ਗਰੰਟੀ ਕਾਨੂੰਨ ਕਿਉਂ ਨਹੀਂ ਬਣਾਇਆ ਗਿਆ? ਉਲਟਾ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਕਿਸਾਨਾਂ ਦੀ ਜਿਹੜੀ ਦੁਰਦਸ਼ਾ ਹੋਰ ਮਾੜੀ ਹੋਣੀ ਆ, ਉਹਨਾਂ ਨੂੰ ਭਾਅ ਨਹੀਂ ਮਿਲਣੇ, ਮੰਡੀ ਦਾ ਜਿਹੜਾ ਸਿਸਟਮ ਆ ਉਹਦੇ ਨਾਲ ਕਿੰਨਾ ਰੁਜ਼ਗਾਰ ਜਿਹੜਾ ਉਹ ਖਤਮ ਹੋਣਾ ਵਾ। ਇਹ ਆ ਸਾਡੇ ਬਾਕੀ ਸਾਡੇ ਸਵਾਲ ਜਿਹੜੇ ਆ ਅਗਲੇ ਕਰਨਗੇ।
ਕੋਈ ਆਪਣੇ ਨੇ ਕਰ ਲੋ ਜੋ ਕਰਨਾ, ਸਾਡੀ ਜੇਲ੍ਹ ਚ ਪਾ ਦੋ, ਅਸੀਂ ਕਰ ਲੈਣਾ ਤੁਹਾਡਾ ਕੰਮ।
ਅਸੀਂ ਤੁਹਾਡਾ ਹੱਲ ਕਰਨਾ।
ਬਾਜਵਾ ਸਾਹਿਬ, ਧੰਨਵਾਦ ਜੀ, ਧੰਨਵਾਦ ਜੀ ਬਾਜਵਾ ਜੀ।
ਜਿੱਥੋਂ ਦੀ ਮੰਡੀਆਂ ਦੀ ਗੱਲ ਹੈ, ਇਹ ਪੰਜਾਬ ਸਰਕਾਰ ਨੇ ਕਰਨਾ ਕੰਮ। ਬਾਕੀ ਇਹ ਕਿਸਾਨ ਪਰਿਵਾਰਾਂ ਦੇ ਨਾਲ ਆ। ਮੈਂ ਵੀ ਮਤਲਬ ਨਫ਼ਰਤ ਪੈਦਾ ਕਰਕੇ ਥੋੜਾ ਹੱਲ ਹੋਣਾ, ਬਹਿ ਕੇ ਹੱਲ ਕਰਨੇ ਆ ਕਰਕੇ। ਤੁਸੀਂ ਵੀ ਰੋਜ਼ ਰੋਜ਼ ਗਰਮੀ 'ਚ ਤਾਂ ਤੰਗ ਹੁੰਦੇ ਹੋ, ਅਸੀਂ ਵੀ ਆਉਂਦੇ ਹਾਂ ਇੱਥੇ ਰੋਜ਼ ਰੋਜ਼। ਕੋਈ ਏਦਾਂ ਦਾ ਹੱਲ ਕਰੋ ਕਿ ਆਪਾਂ ਜਿਹੜਾ ਚੁਣਾਵ ਹੋਣ ਤੇ ਉਹ ਦੇਖੋ, ਅੱਜ ਤਾਂ ਕੁਝ ਵੀ ਨਹੀਂ ਹੋਣਾ,
ਨਹੀਂ, ਬਿਲਕੁਲ ਨਹੀਂ ਹੋਣਾ।
ਅੱਜ ਤੇ ਕੁਝ ਨਹੀਂ ਹੋਣਾ। ਦੇਖੋ, ਹੁਣ ਤੇ ਜੋ ਵੀ ਹੋਣਾ ਚੁਣਾਵ ਦੇ ਬਾਅਦ ਬਾਅਦ ਹੋਣਾ। ਔਰ ਤੁਹਾਨੂੰ ਇਸ ਗੱਲ ਦਾ ਮੈਂ ਇਸ ਗੱਲ ਦਾ ਮੈਂ ਇੱਕ ਮੇਰੀ ਬੇਨਤੀ ਸੁਣੋ ਤੁਹਾਨੂੰ, ਅਸੀਂ ਅੱਗੇ ਵੀ ਕਿਸਾਨਾਂ ਨਾਲ ਖੜੇ ਹੁੰਦੇ ਰਹੇ ਹਾਂ।
ਬੱਬੂ ਜੀ, ਦੋ ਹਜ਼ਾਰ ਇੱਕੀ ਦੋ ਹਜ਼ਾਰ ਇੱਕੀ ਦਾ ਫੈਸਲਾ ਹੋਇਆ ਵਾ, ਅੱਜ ਵੇਲੇ ਚੌਵੀ ਆ ਗਈ ਆ।
ਇਸ ਕਰਕੇ ਤੁਹਾਡੇ ਅੱਗੇ ਬੇਨਤੀ ਹੈ ਵੀ ਐਦਾਂ ਦਾ ਆਪਾਂ ਨਾ ਬਣਾਈਏ, ਆਪਣਾ ਭਾਈਚਾਰਾ ਖਰਾਬ ਹੋਏ। ਅਸੀਂ ਤੁਹਾਡੇ ਆ, ਕੋਈ ਐਸੀ ਗੱਲ ਨਹੀਂ ਕਰਕੇ, ਠੀਕ ਹੈ।
ਇਹ ਨਾ ਇਹ ਮੁੱਲ ਅੱਗੇ ਸਣੀ ਤੇ ਔਰ ਭੱਜ ਗਿਆ, ਮੁੜ ਕੇ ਤੁਸੀਂ ਵੀ ਭੱਜ ਜਾਓ।
ਇੱਕ ਮਿੰਟ, ਅਸੀਂ ਜਵਾਨ ਆ ਜੀ, ਅਸੀਂ ਸਾਡੇ ਸਾਡੀ ਵੀ ਗੱਲ
ਬਾਜਵਾ ਸਾਹਿਬ, ਅਜੇ ਹੋਰ ਗੱਲਾਂ ਹੈਗੀਆਂ, ਇਕੱਠੇ ਦੇ ਦਿਓ ਜਵਾਬ।
ਬਾਜਵਾ ਜੀ, ਇੱਕ ਮਿੰਟ।
ਹੋਰ ਹੈਗੀਆਂ ਗੱਲਾਂ, ਇਕੱਠੇ ਜਵਾਬ ਦਿਓ।
ਬਾਜਵਾ ਜੀ, ਇੱਕ ਵਾਰੀ ਸਾਬਕਾ ਯਾਰ, ਇੱਕ ਮਿੰਟ
ਦਸ ਮਿੰਟ, ਦਸ ਮਿੰਟ ਲੱਗਣਗੇ।
ਇੱਧਰ ਆਓ ਭੱਜ ਕੇ ਤਾਂ ਪਤਾ ਵਾ ਇੱਧਰ ਕਿਸਾਨ ਆ। ਅੱਗੇ ਤੋਂ ਪਰੇ ਹੋ। ਸਾਈਡ ਹੋ, ਸਾਈਡ ਹੋ, ਸਾਈਡ ਹੋ ਜਾਓ।
ਆਪਾਂ ਹੁਣ ਵੀ ਬਾਹਰ ਹੋਈ ਗਿਆ, ਤੁਹਾਡੇ ਮਸਲੇ BJP ਨਾਲ ਹੱਲ ਕਰਨਾ, ਕਿਸੇ ਹੋਰ ਨਾਲ ਨਹੀਂ ਕਰਨਾ। ਬਾਕੀ ਪਾਰਟੀਆਂ ਨਾਲ ਇਹਨਾਂ ਨੂੰ ਸਿਰਫ ਮਤਲਬ ਵਰਤਣਾ ਹੈ। ਔਰ ਅਸੀਂ ਕਿਸਾਨਾਂ ਕਿਸਾਨਾਂ ਦੇ ਨਾਲ ਆ, ਆਪਾਂ ਹਮੇਸ਼ਾ ਨਾਲ ਆ। ਮੈਂ ਵੀ ਕਿਸਾਨ। ਆਪਣਾ ਇਹੋ ਹੀ ਹੈ ਵੀ ਜਿਹੜਾ ਕੋਈ ਇਹਨਾਂ ਦੇ ਮਸਲੇ ਬੈਠ ਕੇ ਇਹਦਾ ਹੱਲ ਕਰਨੇ ਆ, ਕੋਈ ਨਾ ਕੋਈ ਸਰਕਾਰ ਨਾਲ ਅਸੀਂ ਵੀ ਗੱਲ ਕਰਨੇ ਆ। ਦੇਖੋ, ਫੋਨ ਤੇ ਇਲੈਕਸ਼ਨ ਬੋਰਡ ਲੱਗੇ ਦਾ, ਫੋਨ ਤੇ ਤੁਸੀਂ ਕਹੋ ਇਸ ਲਈ ਕੋਈ ਹੱਲ ਹੋਣਾ, ਇਸ ਲਈ ਤਾਂ ਹੱਲ ਹੋਣਾ ਨਹੀਂ ਕਰਕੇ। ਚੁਣਾਵ ਦੇ ਬਾਅਦ ਆਪਾਂ ਇਹਨਾਂ ਨਾਲ ਗੱਲ ਕਰਾਂਗੇ ਕਰਕੇ, ਠੀਕ ਹੈ।
ਰਾਜਗੋਬਿੰਦਰ ਸਿੰਘ ਘੁਮਾਣ ਜੀ।
ਰਾਜਵਿੰਦਰ ਜੀ, ਹੋਇਆ ਕੀ ਅੱਜ?
ਹੋਇਆ ਕੀ, ਆਪਾਂ ਐਸਕੇਐਮ ਦੀ ਕਾਲ, ਜੋ ਐਸਕੇਐਮ ਭਾਰਤ ਦੀ ਕਾਲ ਸੀ ਕਿ ਇਹਨਾਂ ਦਾ ਵਿਰੋਧ ਕਰਨਾ, ਕਾਲੇ ਝੰਡਿਆਂ ਨਾਲ ਇਹਨਾਂ ਨੂੰ ਸਵਾਲ ਪੁੱਛਣੇ, ਜਿਹੜੇ ਉਹਨਾਂ ਸਵਾਲ ਗਿਆਰਾਂ ਸਾਨੂੰ ਇਸ਼ੂ ਕੀਤੇ ਆ, ਉਹ ਪੁੱਛਣ ਲਈ ਅਸੀਂ ਆਏ ਹਾਂ ਅੱਜ। ਤੇ ਪਹਿਲਾਂ ਸਾਡੇ ਨਾਲ ਗੱਲ ਹੋਈ ਹੈ, ਸਾਡੇ ਪ੍ਰਧਾਨ ਸਾਹਿਬ ਨਾਲ ਗੱਲ ਹੋਈ ਹੈ ਵੀ ਇਹ ਉੱਥੇ ਆ ਕੇ ਤੇ ਸਵਾਲਾਂ ਦੇ ਜਵਾਬ ਦੇਣਗੇ, ਤੁਸੀਂ ਬਿਜਲੀ ਘਰ ਲਾਗੇ ਬਹਿ ਜਾਓ। ਅਸੀਂ ਬਿਜਲੀ ਘਰ ਲਾਗੇ ਇਕੱਠ ਕੀਤਾ, ਪਰ ਇਹਨਾਂ ਨੇ ਬਾਅਦ ਵਿੱਚ ਇਹਨਾਂ ਦੇ ਜਿਹੜੇ ਅਫਸਰ ਸੀ, ਜਿਹੜੇ ਐਸ ਐਸਪੀ ਸੀ, ਉਹਨਾਂ ਕਹਿ ਦਿੱਤਾ ਕਿ ਨਹੀਂ, ਇਹ ਸੰਭਵ ਨਹੀਂ ਹੈਗਾ। ਜਦੋਂ ਸੰਭਵ ਨਹੀਂ ਉਹਨਾਂ ਦੇ ਮੂੰਹ ਚੋਂ ਹੀ ਨਿਕਲਿਆ ਤੇ ਪ੍ਰਧਾਨ ਹੋਣੀ ਤੇ ਕਿਸਾਨ ਸਾਰੇ ਚੱਲ ਪਏ ਅੱਗੇ ਨੂੰ, ਫਿਰ ਡਾਂਗ ਸੋਟੇ ਵੀ ਚੱਲੇ, ਇੱਥੇ ਪਹੁੰਚ ਗਏ।
ਕਿਸਾਨ ਤੇ ਕਹਿੰਦੇ ਕਿਸਾਨ ਤੇ ਕਹਿੰਦੇ ਸੀ ਵੀ ਜਾਬਤੇ 'ਚ ਰਹਿ ਕੇ ਪ੍ਰਦਰਸ਼ਨ ਕਰਾਂਗੇ।
ਨਹੀਂ, ਧੱਕਾ ਮੁੱਕੀ ਦੇਖੋ, ਡਾਂਗਾਂ ਤੇ ਉਹਨਾਂ ਮਾਰੀਆਂ, ਅਸੀਂ ਤੇ ਚੱਲ ਕੇ ਆਏ ਆ। ਜਦੋਂ ਉਹਨਾਂ ਕਹਿ ਦਿੱਤਾ ਕਿ ਉਹ ਸਾਡੇ ਤੱਕ ਨਹੀਂ ਆਉਣਗੇ ਤੇ ਫਿਰ ਅਸੀਂ ਤੇ ਇੱਥੇ ਤੱਕ ਆਉਣਾ ਸੀ ਨਾ। ਡਾਂਗਾਂ ਤੇ ਉਹਨਾਂ ਮਾਰੀਆਂ ਵਾ, ਤੁਸੀਂ ਇੱਥੇ ਵੇਖਿਆ ਹੀ ਆ ਮਾਹੌਲ, ਉਹ ਆ ਕੇ ਕਿਸਾਨਾਂ 'ਚ ਜਵਾਬ ਦੇ ਕੇ ਗਏ ਨੇ। ਜੇ ਜਾਬਤਾ ਨਹੀਂ ਸੀ ਤੇ ਇਦਾਂ ਖੜ ਖੜ ਕੇ ਜਵਾਬ ਦੇ ਸਕਦੇ? ਨਾ ਸਵਾਲ ਪੂਰੇ ਹੋਏ, ਨਾ ਕੋਈ ਜਵਾਬ ਮਿਲਿਆ, ਕਿਉਂਕਿ ਜਵਾਬ ਜਿਹੜੇ ਆ ਉਹ ਦੇਣ ਕੀ। ਹੁਣ ਜੇ ਅਸੀਂ ਸਵਾਲ ਉਹਨਾਂ ਨੂੰ ਪੁੱਛਦੇ ਆ ਕਿ ਸਾਡੇ ਬੰਦਿਆਂ ਨੂੰ ਗੋਲੀਆਂ ਕਿਉਂ ਮਾਰੀਆਂ, ਸਾਨੂੰ ਕਿਉਂ ਰੋਕਿਆ, ਤੁਸੀਂ ਅੱਗੇ ਕਿੱਲਾਂ ਕਿਉਂ ਕੱਢੀਆਂ, ਉਹ ਤੇ ਕੀ ਜਵਾਬ ਦੇਣਗੇ? ਅੱਜ ਅਸੀਂ ਪਿੰਡਾਂ ਦੇ ਵਿੱਚ ਜੇ ਕਿੱਲ ਕੱਢ ਦਿੰਨੇ ਆ, ਲਾਠੀ ਚਾਰਜ ਕਰ ਦਿੰਨੇ ਇਹਨਾਂ ਤੇ, ਤੇ ਫਿਰ ਤੇ ਅਸੀਂ ਵੀ ਜਵਾਬ ਨਹੀਂ ਨਾ ਦੇ ਸਕਦੇ, ਕਿਉਂਕਿ ਅਸੀਂ ਵੀ ਇਹਨਾਂ ਵਰਗੇ ਹੋ ਜਾਂਗੇ। ਇਸ ਕਰਕੇ ਅਸੀਂ ਸ਼ਾਂਤਮਈ ਹੀ ਪੁੱਛਦੇ ਹਾਂ ਇਹਨਾਂ ਨੂੰ, ਪਰ ਇਹ ਕੀ ਜਵਾਬ ਦੇਣ? ਔਰ ਅੱਜ ਮੈਂ ਤੇ ਇੱਕ ਹੋਰ ਗੱਲ ਕੀਤੀ ਆ, ਪੱਤਰਕਾਰਾਂ ਨਾਲ ਵੀ ਗੱਲ ਕੀਤੀ ਆ ਕਿ ਲਖੀਮਪੁਰ ਖੀਰੀ ਦੇ ਵਿੱਚ ਚਾਰ ਕਿਸਾਨਾਂ ਦੇ ਨਾਲ ਇੱਕ ਪੱਤਰਕਾਰ ਸ਼ਹੀਦ ਹੋਇਆ। ਮੈਂ ਉਹਦੇ ਘਰ ਵੀ ਗਿਆ ਔਰ ਪੱਤਰਕਾਰਾਂ ਨੂੰ ਵੀ ਜਿੱਦਾਂ ਤੁਸੀਂ ਸਾਡੀ ਆਵਾਜ਼ ਚੁੱਕਦੇ ਜੇ, ਬਹੁਤ ਤਕੜੀ ਆਵਾਜ਼ ਚੁੱਕਣੀ ਚਾਹੀਦੀ। ਪੱਤਰਕਾਰਾਂ ਨੂੰ ਵੀ BJP ਨੂੰ ਪਨਿਸ਼ ਕਰਨਾ ਚਾਹੀਦਾ ਵਾ, ਕਿਉਂਕਿ ਉਹਨਾਂ ਦਾ ਵੀ ਇੱਕ ਸਾਥੀ ਇਹਨਾਂ ਸ਼ਹੀਦ ਕੀਤਾ ਵਾ, ਗੱਡੀਆਂ ਚੜਾ ਕੇ ਉਹਨੂੰ ਸ਼ਹੀਦ ਕੀਤਾ ਗਿਆ ਹੈ।
ਨਾਮ ਬਚਨ ਸਿੰਘ ਹੈ ਜੀ।
ਕਿੰਨਾ ਚਿਰ ਇਹ ਪ੍ਰੋਗਰਾਮ ਚੱਲੂਗਾ?
ਇਹ ਪ੍ਰੋਗਰਾਮ ਇੱਕ ਜੂਨ ਤੱਕ ਚੱਲੇਗਾ ਤੇ ਪਿੰਡਾਂ ਦੇ ਵਿੱਚ ਅਸੀਂ ਬੋਰਡ ਲਾਏ, ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦਿਆਂਗੇ। ਇਹ ਦਿੱਲੀ ਨਹੀਂ ਵੜਨ ਦਿੰਦੇ, ਅਸੀਂ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ। ਇਹਨਾਂ ਦਾ ਪੂਰਾ ਵਿਰੋਧ ਕਰਾਂਗੇ। ਸ਼ਹਿਰਾਂ ਦੇ ਵਿੱਚ ਤੇ ਫੋਰਸ ਹੀ ਨਹੀਂ ਲੈ ਕੇ ਜਾਣਗੇ, ਪਿੰਡਾਂ ਵਿੱਚ ਕਿੱਥੋਂ ਫੋਰਸ ਲੈ ਆਉਣਗੇ? ਅਸੀਂ ਪਿੰਡਾਂ ਦੇ ਵਿੱਚ ਇਹਨਾਂ ਦਾ ਬਾਈਕਾਟ ਸਮੁੱਚੇ ਤੌਰ ਤੇ ਕਰਾਂਗੇ ਭਾਜਪਾ ਦਾ, ਜੋ ਸੰਯੁਕਤ ਮੋਰਚੇ ਦਾ ਫੈਸਲਾ ਆ, ਤੇ ਇਹਨਾਂ ਨੂੰ ਲੋਕਾਂ ਨੂੰ ਇਹ ਗੱਲ ਕਹਾਂਗੇ ਕਿ ਬੀਜੇਪੀ ਹਰਾਓ ਤੇ ਦੇਸ਼ ਬਚਾਓ।
ਹਾਂ, ਕਿੰਨਾ ਚਿਰ ਚੱਲੂ ਜੀ ਇਹ ਪ੍ਰੋਗਰਾਮ ਇਹਦਾ?
ਵੇਖੋ ਜੀ, ਸਾਡਾ ਇਹ ਕੋਈ ਟੀਚਾ ਨਹੀਂ ਹੈਗਾ। ਸਾਡੀਆਂ ਤਾਂ ਨੇ ਮੰਗਾਂ ਵੀ ਸਰਕਾਰ ਸਾਡੀਆਂ ਮੰਗਾਂ ਪੂਰੀਆਂ ਕਰੇ। ਜੇ ਨਹੀਂ ਮੰਗਾਂ ਕਰਦੀ ਪੂਰੀ, ਸਾਡਾ ਰੋਸ ਆ ਇਹ ਜਾਰੀ ਰਹੂਗਾ, ਕਿਉਂਕਿ ਬਹੁਤ ਸਾਰੇ ਸਾਡੇ ਮੰਗਾਂ ਜਿਹੜੀਆਂ ਇਹ ਪਿਛਲੇ ਦਸ ਸਾਲ ਤੋਂ ਸੱਤਾ ਤੇ ਬੈਠੀ ਹੋਈ ਹੈ ਭਾਜਪਾ ਸਰਕਾਰ, ਇਹਨੇ ਇੱਕ ਵੀ ਸਾਡੀ ਮੰਗ ਕਿਸਾਨਾਂ ਦੀ, ਲੋਕਾਂ ਦੀ ਜਿਹੜੀ ਉਹ ਪੂਰੀ ਨਹੀਂ ਕੀਤੀ। ਇਹ ਸਾਰੇ ਮਤਲਬ ਜਿਹੜੇ ਕਾਰਪੋਰੇਟ ਘਰਾਣਿਆਂ ਦੇ ਪੱਖ ਜੇ ਸਰਕਾਰ ਭੁਗਤ ਰਹੇ ਆ। ਅੱਜ ਬੱਬੂ ਨਾਲ ਸਾਡੀ ਜਿਹੜੀ ਸੀ ਗਿਆਰਾਂ ਸਵਾਲ ਸੀ ਐਸਕੇਐਮ ਦੇ, ਉਹ ਅਸੀਂ ਪੁੱਛੇ ਆ। ਪੰਜ ਛੇ ਸਵਾਲਾਂ ਦੇ ਜਵਾਬ ਉਹ ਜਿਹੜੇ ਆਪਾਂ ਪੁੱਛੇ ਆ, ਉਹ ਜਵਾਬ ਵੀ ਪੂਰੇ ਨਹੀਂ ਦੇ ਸਕੇ। ਸਾਡੇ ਬਾਕੀ ਜਿਹੜੇ ਆਗੂ ਸੀ, ਉਹਨਾਂ ਨੇ ਜਿਹੜੇ ਸਵਾਲ ਪੁੱਛਣੇ ਸੀ, ਉਹ ਸਵਾਲਾਂ ਤੋਂ ਮਤਲਬ ਵਿੱਚੇ ਛੱਡ ਕੇ ਜਿਹੜੇ ਉਹ ਚਲੇ ਗਏ ਆ। ਇਹ ਸਾਰੇ ਕਹਿੰਦੇ ਆ, ਜਿਹੜੇ ਵੀ ਮਤਲਬ ਅੱਗੇ ਆਉਂਦੇ ਆ, ਉਹ ਸਾਰੇ ਕਹਿੰਦੇ ਆ ਕਿਸਾਨ ਦਾ ਪੁੱਤ ਆ। ਜੇ ਕਿਸਾਨ ਦਾ ਪੁੱਤ ਹੈ ਤਾਂ ਫਿਰ ਅੱਜ ਕਿਸਾਨ ਖੁਦਕੁਸ਼ੀਆਂ ਕਿਉਂ ਕਰ ਰਿਹਾ? ਜੇ ਕਿਸਾਨ ਦਾ ਪੁੱਤ ਆ, ਫਿਰ ਕਿਸਾਨ ਦੀ ਸੁਣੋ ਆਵਾਜ਼। ਫਿਰ ਆ ਕਿਸਾਨਾਂ ਦੇ ਵਾਸਤੇ ਇੰਨੀ ਪੁਲਿਸ ਸਾਰੇ ਜ਼ਿਲ੍ਹੇ 'ਚੋਂ ਲਿਆ ਕੇ ਇੱਥੇ ਇਕੱਠੀ ਕਰਤੀ ਆ, ਇਹ ਕਿਉਂ ਕਰਨੀ ਪਈ? ਇਸ ਕਰਕੇ ਵੀ ਉਹ ਇਸ ਕਰਕੇ ਵੀ ਸਾਡੀ ਆਵਾਜ਼ ਜਿਹੜੀ ਆ, ਸਾਡੀ ਮੰਗ ਉਹ ਨਹੀਂ ਸੁਣਨਾ ਚਾਹੁੰਦੀਆਂ। ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਸੰਘਰਸ਼ ਜਿਹੜਾ ਸਵਾਲਾਂ ਜਵਾਬਾਂ ਵਾਲਾ ਤਿੱਖਾ ਹੋਊਗਾ।
ਪੂਰੇ ਪੰਜਾਬ ਵਿੱਚ ਇਸ ਤਰ੍ਹਾਂ ਦਾ ਮਾਹੌਲ ਹੀ ਵੇਖਣ ਨੂੰ ਮਿਲ ਰਿਹਾ, ਜਿਸ ਕਾਰਨ ਭਾਜਪਾ ਉਮੀਦਵਾਰਾਂ ਦੀਆਂ ਮੁਸ਼ਕਲਾਂ ਵਧੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਪਰ ਨਾਲ ਹੀ ਇੱਕ ਦਿਲਚਸਪ ਪਹਿਲੂ ਇਹ ਵੀ ਹੈ ਕਿ ਕਿਸਾਨ ਆਪਣੀਆਂ ਮੰਗਾਂ ਪ੍ਰਤੀ ਇੰਨੇ ਕੁ ਜਾਗਰੂਕ ਹੋ ਗਏ ਨੇ ਕਿ ਉਹ ਇੱਕ ਪਲ ਵੀ ਗੁਆਉਣਾ ਨਹੀਂ ਚਾਹੁੰਦੇ ਕਿ ਉਮੀਦਵਾਰਾਂ ਤੋਂ ਸਵਾਲ ਪੁੱਛੇ ਜਾਣ। ਅਜਿਹੇ ਮਾਹੌਲ ਵਿੱਚ ਪੁਲਿਸ ਦੀ ਜ਼ਿੰਮੇਵਾਰੀ ਵਧੇਰੇ ਵੱਧ ਜਾਂਦੀ ਹੈ, ਕਿਉਂਕਿ ਮਾਹੌਲ ਖਰਾਬ ਹੋਣ ਦਾ ਵੀ ਡਰ ਰਹਿੰਦਾ ਹੈ। ਵੇਖਦੇ ਹਾਂ ਕਿ ਪੰਜਾਬ ਦੇ ਪੇਂਡੂ ਇਲਾਕਿਆਂ ਵਿੱਚ ਭਾਜਪਾ ਆਪਣਾ ਦਬਦਬਾ ਕਾਇਮ ਕਰ ਸਕੇਗੀ ਜਾਂ ਫਿਰ ਕਿਸਾਨਾਂ ਦੀ ਬੇਰੁਖੀ ਦਾ ਉਹਨਾਂ ਨੂੰ ਲਗਾਤਾਰ ਸਾਹਮਣਾ ਕਰਨਾ ਪਏਗਾ। ਫਤਿਹਗੜ੍ਹ ਚੂੜੀਆਂ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਉਹ ਛੱਡ ਦੇ ਬਾਪੂ।
ਓਏ ਅੱਗੇ ਆ ਜਾ, ਓਏ ਅੱਗੇ ਆ। ਆਪਣੇ ਹੱਕ ਲੈ ਕੇ।